ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਨਾਲ ਲੱਗਦੇ ਪਿੰਡ ਜੇਕਰ ਗੱਲ ਕਰੀਏ ਤਾਂ ਅਲਾਦੀਨਪੁਰ, ਦੁਗਲਵਾਲਾ ਤੇ ਸ਼ੇਰੋਂ, ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਰਸੂਲਪੁਰ ਨਹਿਰਾਂ ਕਰਨੀ ਹੈ, ਬਿਲਕੁਲ ਤਰਨਤਾਰਨ ਸਾਹਿਬ ਦੇ ਨਾਲ ਹੀ ਲੱਗਦਾ ਪਿੰਡ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ, ਸਤਾਈ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਸ਼ਾਰਟ ਦੇ ਵਿੱਚ ਇੱਕ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਦੋ ਮੱਝਾਂ ਤੇ ਦੋ ਹੀ ਵਹਿੜਾਂ, ਦੋਵੇਂ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਗੱਭਣ ਆ, ਇੱਕ ਮੱਝ ਗੱਭਣ ਆ ਤੇ ਇੱਕ ਮੈਂਹ ਜਿਹੜੀ ਬਿਲਕੁਲ ਸੂਈ ਸਵਾਈ ਆ, ਉਹ ਵੀ ਤਕਰੀਬਨ ਕੋਈ ਪੰਜੀਆਂ ਅਠਾਈਆਂ ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ ਸਿੰਘ, ਕੀ ਹਾਲ ਚਾਲ ਆ?
ਵਧੀਆ ਵਧੀਆ, ਠੀਕ ਠਾਕ, ਕਿਰਪਾ ਬਾਬੇ ਦੀ ਵੀਰ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ, ਤੁਸੀਂ ਸੁਣਾਓ ਕਿਵੇਂ ਜੋ?
ਬਹੁਤ ਵਧੀਆ ਮਾਲਕੋ।
ਹਾਂਜੀ, ਹੋਰ ਠੀਕ ਠਾਕ?
ਹਾਂ ਹਾਂ ਹਾਂ, ਠੀਕ ਠਾਕ ਆ।
ਹਾਂਜੀ ਹਾਂਜੀ।
ਲੈ ਵੀ ਨਿਸ਼ਾਨ, ਉਦੋਂ ਵੀ ਆਪਾਂ ਮਾਲ ਪਾਇਆ ਸੀ, ਕੋਈ ਤਿੰਨ ਚਾਰ ਕ ਪਸ਼ੂ ਦਿਖਾਏ ਸੀ,
ਹਾਂਜੀ ਵੀਰ ਜੀ, ਨਾਲੋਂ ਨਾਲ ਹੀ ਮਾਲ ਵਿਕੀ ਜਾਂਦਾ ਵੀਰ ਜੀ।
ਵਿਕ ਬੁੱਕ ਗਿਆ ਸੀਗਾ ਵੀ।
ਹਾਂਜੀ, ਵੇਖ ਗਿਆ ਉਸੇ ਵੇਲੇ, ਅੱਧਾ ਕੁ ਘੰਟਾ ਲੱਗਾ ਮਾਂ ਬਸ।
ਚਲੋ ਅੱਜ ਵੀ ਫਿਰ ਅੱਧਾ ਘੰਟਾ ਲੱਗੇਗਾ ਕਿ ਸਿਰਫ ਪੰਦਰਾਂ ਵੀਹ ਮਿੰਟਾਂ ਦਾ ਕੰਮ ਹੈ?
ਹਾਂਜੀ। ਹਾਂ, ਇਹੋ ਕੰਮ ਹੀ ਰੱਖਣਾ ਆਪਾਂ ਤੇ, ਵੱਧ ਮੁੱਲ ਪਾਉਣਾ, ਜਾਇਜ਼ ਹੀ ਮੁੱਲ ਪਾਉਣਾ ਵੀਰ ਜੀ।
ਅੱਛਾ, ਵੀ ਮੁੱਲ ਹੀ ਵਿਕਦਾ ਕਿ ਨਹੀਂ?
ਹਾਂ, ਮੁੱਲ ਹੀ ਵੇਖਦਾ ਵੀਰ ਜੀ।
ਹਾਂ, ਤੇ ਜਿੰਨਾ ਜੇ ਜਾਇਜ਼ ਦੇ ਦਾਂਗੇ ਅਗਲਾ ਟਰਾਈ ਮਾਰਦਾ ਵੀ ਸਵਾਲਾ।
ਹਾਂਜੀ, ਜਿੰਨਾ ਜਾਇਜ਼ ਆ ਉਹਨਾਂ ਵੀਰ ਜੀ ਗਾਹਕ ਤੁਰਿਆ ਆਉਂਦਾ ਵਾ।
ਹਾਂ ਚਲੋ ਵੀ ਇਸੇ ਤਰ੍ਹਾਂ ਹੀ ਇਹਦੇ ਨਿਸ਼ਾਨ ਸ਼ੁਰੂਆਤ ਕਰ ਲਈਏ।
ਹਾਂਜੀ ਹਾਂ।
ਪਹਿਲੇ ਨੰਬਰ ਤੋਂ ਇੱਕ ਸੂਈ ਮੱਝ ਦਿਖਾ ਦਿੰਦੇ ਆ।
ਇਹ ਵੀਰ ਜੀ ਤੀਜਾ ਸੂਆ ਸੂਈ ਆ।
ਠੀਕ ਹੈ ਜੀ,
ਹਾਂ, ਪੰਜੀਆਂ ਤੋਂ ਅਠਾਈ ਦਿਨ ਹੋ ਗਏ ਸੂਈ ਨੂੰ, ਪਰ ਮਹੀਨਾ ਮੰਨ ਕੇ ਖਰੀਦ ਸਕਦਾ, ਮਗਰ ਕੱਟਾ ਇਹਦੇ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਨੌ ਦਸ ਕਿਲੋ ਐ ਨੈਟ ਪੱਕਾ ਇਹਦੇ ਥੱਲੇ ਤਿਆਰ ਆ।
ਮਗਰ ਕੱਟਾ ਤੇ ਦੁੱਧ ਦੇ ਥੱਲੇ ਇਸ ਵਕਤ ਚੋਣ ਚਵਾ ਦੀ ਕਿੱਦਾਂ?
ਐ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਠੀਕ ਆ ਬਈ।
ਹਾਂ,
ਲਓ ਵੀ ਚਵਾਈ ਚਵੂਈ ਇੱਕ ਨੰਬਰ ਆ, ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਤੀਜਾ ਦੱਸਿਆ ਜੀ, ਤੀਜਾ ਸੂਬਾ ਤੇ ਕੋਈ ਅਠਾਈਆਂ ਦਿਨਾਂ ਦੀ ਜਾਂ ਮਹੀਨੇ ਕੁ ਦੀ ਸੂਈ ਆ, ਮਹੀਨੇ ਦੇ ਮੰਨ ਲਓ।
ਤੀਜਾ ਤੀਜਾ ਵੀਰ ਜੀ, ਮਹੀਨੇ ਦੀ ਮੰਨ ਕੇ ਸੌਦਾ ਕਰ ਲੇ, ਬਾਕੀ ਇੱਕ ਰੰਗ ਸਾਰੀ ਕਾਲੀ ਹੈ, ਪੂਛ ਮਾੜੀ ਚਿੱਟੀ ਬਸ।
ਹਾਂ ਆ ਕਰੋ ਚੈੱਕ ਜੀ, ਠੀਕ ਆ ਜੀ।
ਹਾਂ,
ਸੋ ਮੂੰਹ ਮੱਥੇ ਦੀ ਚੈੱਕ ਕਰੋ। ਬਾਕੀ ਢਾਂਚਾ ਢੂੰਚਾ ਮੈਂ ਤਾਂ ਚੰਗਾ, ਮੀਡੀਅਮ ਹਾਈਟ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ। ਸੋ ਚੱਡੇ ਲੇਵੇ ਦੇ ਤੁਸੀਂ ਵੇਖ ਸਕਦੇ ਜੇ। ਵੈਸੇ ਹੁਣ ਦੋ ਢਾਈ ਵਜੇ ਦਾ ਸਮਾਂ ਤੇ ਸਵੇਰ ਨਿਸ਼ਾਨ ਚਵਾਈ ਦਾ ਪੰਜ ਕੁ ਵਜੇ ਚਵਾਈ ਕਰਤੀ ਆ।
ਪੰਜ ਵਜੇ ਵੀਰ ਜੀ, ਪੰਜ ਪੰਜ ਪੰਜ। ਹਾਂਜੀ
ਲਓ ਵੀ ਮਾਰਨਿੰਗ ਜਿਹੜੀ ਪੰਜ ਕੁ ਵਜੇ ਚਵਾਈ ਕੀਤੀ ਆ, ਹਜੇ ਵੀ ਤਕਰੀਬਨ ਕੋਈ ਢਾਈ ਤਿੰਨ ਘੰਟੇ ਦਾ ਸਮਾਂ ਪਿਆ ਹਜੇ ਚਵਾਈ ਦਾ ਸਮਾਂ ਬਿਲਕੁਲ ਨੇੜੇ ਆਉਂਦਾ ਜਾਊਗਾ ਜਿਵੇਂ ਜਿਵੇਂ ਕਰਮਾਂ ਵਾਲੀ ਸ਼ਾਮ ਦੇ ਸਮੇਂ ਵੱਲ ਜਾਊਗੀ। ਆਹ ਦੇਖੋ ਨਿਸ਼ਾਨ ਐਗਜ਼ੈਕਟ ਜਿਹੜਾ ਬਿਲਕੁਲ ਨੌ ਕਿਲੋ ਦੁੱਧ ਹੀ ਚਵਾਵਾਂਗੇ ਆਪਾਂ।
ਵੀਰ ਜੀ, ਨੌ ਕਿਲੋ ਤੋਂ ਪਾਰ ਆ, ਐ ਖੁੱਲਾ ਡੁੱਲਾ ਨੌ ਦਸ ਕਿਲੋ ਵੀਰ ਜੀ ਠੰਡਾ ਦੁੱਧ ਹੈਗਾ ਵਾ।
ਆਹ ਠੀਕ ਆ।
ਹਾਂਜੀ, ਆ ਇਹ ਦੁੱਧੋਂ ਵਾਜੂਗੀ, ਅਜੇ ਕੱਲ ਪਰਸੋਂ ਹੀ ਆਈ ਆ।
ਹੂੰ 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 ਹੂੰ
ਹਾਂ, ਦੁੱਧੋਂ ਕਿਉਂਕਿ ਥੋੜੀ ਸਾਂਸ ਵਾਲ ਘੱਟ ਹੈ ਅਜੇ ਜੀ, ਲੱਪਾ ਲੁੱਪਾ ਜਿਹਾ ਮਾੜਾ ਮੋਟਾ ਲਾਇਆ, ਪੱਠੇ ਖੁੱਲ ਕੇ ਨਹੀਂ ਖਾਣ ਲਈ।
ਠੀਕ ਆ।
ਹਾਂ, ਚਵਾਈ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਬਾਕੀ ਚਵਾਈ ਚਵੂਈ ਦੀ ਇੱਕ ਵਾਰੀ ਫੇਰ ਆਪਾਂ ਤਾਂ ਸਾਫ਼ ਹੈ ਪੂਰੀ, ਹਨਾ? ਠੀਕ ਆ। ਲਓ ਵੀ ਇਹ ਦੋਸਤੋ ਇਸ ਮੈਂਹ ਦੀ ਪੂਰੀ ਡਿਟੇਲ ਆ। ਸੋ ਤੀਜਾ ਸੂਆ, ਬਾਕੀ ਬੱਚਾ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਆਹ ਕੱਟਾ ਮਗਰ। ਸੋ ਮਹੀਨੇ ਕੁ ਦਾ ਜਿਹੜਾ ਬੱਚਾ ਆ ਤੁਹਾਨੂੰ ਵੇਖ ਕੇ ਪਤਾ ਲੱਗ ਹੀ ਜਾਣਾ ਮਹੀਨੇ ਕੁ ਦਾ ਬੱਚਾ।
ਤੇ ਨਿਸ਼ਾਨ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਤੇ ਲੋਕੀ ਬਥੇਰਾ ਕਰੀ ਜਾਂਦਾ, ਆਪਾਂ ਲੋਕਾਂ ਦਾ ਨਹੀਂ ਕਰਨਾ।
ਆਹ
ਮੁੱਲ ਕਰਦੇ ਅੱਸੀ ਹਜ਼ਾਰ, ਪਝੱਤਰ ਹਜ਼ਾਰ ਦੀ ਹਾਂ ਨਾ ਦੇਣੀ ਵੀਰ ਜੀ।
ਆਹ ਪਝੱਤਰ ਦੀ।
ਹਾਂਜੀ, ਦੁੱਧ ਭਾਵੇਂ ਚਾਰ ਡੰਗ ਚੋਲੇ, ਭਾਵੇਂ ਚੋਲੇ ਪੰਜ ਡੰਗ, ਐ ਤਸੱਲੀ ਕਰਾ ਕੇ ਦਵਾਂਗੇ।
ਠੀਕ ਹੈ ਜੀ। ਆਹ
ਆਪ ਵੀ ਤਸੱਲੀ ਕਰਕੇ ਲੈ, ਤਸੱਲੀ ਕਰਾ ਕੇ ਦਵਾਂਗੇ ਵੀਰ ਜੀ।
ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਅੱਸੀ ਹਜ਼ਾਰ ਭਾਵੇਂ ਡਿਮਾਂਡ ਕਰਾ ਲਓ, ਠੀਕ ਹੈ ਜੀ, ਪਝੱਤਰ ਹਜ਼ਾਰ ਪਝੱਤਰ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ।
ਬਾਕੀ ਕੋਈ ਛੋਟੀ ਨਹੀਂ, ਹਾਈਟ ਵੀ ਵੱਡੀ ਆ ਤੇ ਲੰਬੀ ਲੰਬੀ ਬਥੇਰੀ ਆ ਪੂਰੀ।
ਹਾਂ ਹਾਂਜੀ, ਲਓ ਵੀ ਠੀਕ ਹੈ ਜੀ।
ਹਾਂ,
ਬਾਕੀ ਰਹੀ ਗੱਲ ਚੋਣ ਚਵਾ ਦੀ, ਤੁਹਾਨੂੰ ਦੱਸ ਹੀ ਦਿੱਤੀ ਵੀਡੀਓ 'ਚ ਵੀ ਪਾਸ ਆ ਬਿਲਕੁਲ, ਕੋਈ ਭਰਾ ਤਸੱਲੀ ਕਰ ਲੇ, ਪੂਰੀ ਪਰਫੈਕਟ ਆ। ਤੇ ਇਹ ਦੋਸਤੋ ਇਸ ਮੱਝ ਦੀ ਡਿਟੇਲ ਆ, ਪਝੱਤਰ ਹਜ਼ਾਰ ਦੀ ਮਿਲ ਜੂਗੀ। ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਮੱਝ ਦਿਖਾ ਦਿੰਦੇ ਆ, ਪੂਰੀ ਹੈਵੀ ਬਾਡੀ weight ਆ, ਪੂਰੀ ਜੰਮੀ ਪਲੀ, ਫੁੱਲ ਵਜਨ weight। ਤੇ ਇਹਦਾ ਨਿਸ਼ਾਨ ਕੀ ਵੇਰਵਾ?
ਇਹ ਤੀਜਾ ਸੂਆ ਸੂਣੀ ਵੀਰ ਜੀ।
ਤੀਜਾ ਸੂਆ। ਠੀਕ ਆ ਬਾਈ, ਇਹ ਹਫਤਾ ਕੱਢਦੀ ਹੈ ਜੀ।
ਹਾਂਜੀ, ਹਜੇ ਹਫਤਾ ਦਸ ਦਿਨ ਕੱਚੀ ਆ। ਹਾਂ, ਕੱਢਦੀ ਆ।
ਲਓ ਵੀ ਇੱਕ ਹਫਤਾ ਅਜੇ ਦੋਸਤੋ ਸਮਾਂ ਬਾਕੀ ਆ, ਤੀਜਾ ਸੂਆ ਇਸ ਮੈਂਹ ਨੇ ਸੂਣਾ। ਤੇ ਸਿੰਗ ਤੁਸੀਂ ਵੇਖੋਗੇ ਬਿਲਕੁਲ ਬੈਕ ਸਾਈਡ ਨੂੰ ਆ, ਜਿਵੇਂ ਆਪਾਂ ਨੋਟ ਤੁਹਾਨੂੰ ਕਰਾ ਦਿੰਦੇ ਆ। ਤੇ ਫੇਸ ਕੁਆਲਿਟੀ ਚੰਗੀ ਆ, ਤੀਜਾ ਸੂਆ ਸੂਣ ਵਾਲੀ ਆ, ਵਜਨ ਵਟਾ ਤੁਸੀਂ ਇਹ ਵੇਖੋ।
ਬਾਕੀ ਵਜਨ ਵਜਨ ਪੂਰਾ ਵਾ,
ਹਾਂ, ਬਾਕੀ ਭਾਂਡਾ ਭੁੰਡਾ ਬੜਾ ਸਾਫ਼ ਥੱਲੇ।
ਭਾਂਡਾ ਭੂੰਡਾ ਪੂਰਾ ਵੀਰ ਜੀ, ਹਜੇ ਪੂਰਾ ਐ ਸ਼ਹਿਦ ਆਉਣ ਦਿਆ ਵਾ।
ਹਾਂ,
ਤਾਂ ਹੀ ਕਿਹਾ ਹਫਤਾ ਦਸ ਦਿਨ ਖੜਦੇ ਆ, ਬਣੂ ਬਣੂ ਮੱਝ ਚੰਗੀ ਪੂਰੀ।
ਲਓ ਜੀ ਕਰੋ ਚੈੱਕ, ਠੀਕ ਆ ਜੀ।
ਹਾਂ,
ਇਹ ਮਿਲ ਵੀ ਦੋਸਤੋ ਬੜੇ ਜਾਇਜ਼ ਰੇਟ ਦੇ ਵਿੱਚ ਜਾਣੀ ਹੈ। ਚਲੋ ਸਾਰੇ ਭੈਣ ਭਰਾ ਸੱਜਣ ਵੀਰ ਆਪਣੇ ਟਰਾਈ ਮਾਰਦੇ ਆ, ਸਾਰੇ ਪਾਸੇ ਤੁਰ ਫਿਰ ਕੇ ਵੇਖਦੇ ਆ, ਪਰ ਆ ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਤੁਹਾਨੂੰ। ਐਂਡ ਤੱਕ ਤੁਸੀਂ ਜੁੜੇ ਰਿਹਾ ਜੇ, ਰੇਟ ਆਪਾਂ ਵਿੱਚੇ ਦੱਸਾਂਗੇ। ਤਾਂ ਪੂਰੀ ਜੰਮੀ ਪਲੀ ਆ, ਫੁੱਲ ਵਜਨ weight ਆ। ਉੱਤੋਂ ਤੁਸੀਂ ਵੇਖੋਗੇ ਪਿੱਠ ਪੁੜਾ ਕਰਮ ਵਾਲੀ ਦਾ ਬਹੁਤ ਸੋਹਣਾ ਚੌੜਾ ਤੇ ਪੂਰੀ ਰਾਜੀ ਆ ਉੱਤੋਂ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਅੰਗ ਲਿਓ, ਠੀਕ ਆ ਜੀ, ਮੀਡੀਅਮ ਹਾਈਟ ਦੇ ਵਿੱਚ ਆ, ਸੋ ਓਨਾ ਹੀ ਜ਼ਿਆਦਾ ਵਜਨ weight ਲੱਗਾ ਕਰਮ ਵਾਲੀ ਤੋਂ। ਦੂਜੇ ਪਾਸੇ ਜੇਕਰ ਆਪਾਂ ਗੱਲ ਕਰ ਲਈਏ, ਆ ਦੇਖੋ
ਪੂਰੀ ਆੜਤੀਆਂ ਦੇ ਸਰਾਣੇ ਵਾਂਗੂ ਗੋਲ ਆ ਪੂਰੀ ਦੇ।
ਇਹ ਆੜਤੀਆਂ ਦੇ, ਬਿਲਕੁਲ ਬਿਲਕੁਲ।
ਹਾਂ
ਲਓ ਜੀ, ਠੀਕ ਆ। ਸੋ ਬਖਾਲਾ ਬਖੂਲਾ ਬਹੁਤ ਸੋਹਣਾ, ਬਾਕੀ ਹੈ ਵੀ ਪਤਲੇ ਪਿੰਡੇ ਦੀ ਆ ਕਰਮ ਵਾਲੀ। ਤੇ ਕੱਢ ਜੂਗੀ ਦਿਨ ਹਜੇ ਨਿਸ਼ਾਨ ਪੰਜ ਸੱਤ।
ਵੀਰ ਜੀ, ਹਫਤਾ ਦਸ ਦਿਨ ਹਜੇ ਖੜਦੀ ਆ ਪੂਰਾ। ਆਪਾਂ ਦਿੱਪੀ ਆ ਰੀਝ ਨਾਲ ਸ਼ਹਿਦ ਆਇਆ।
ਹਾਂ
ਬਾਕੀ ਥਣਾ ਦੀ ਗਰੰਟੀ ਉਹ, ਭਾਰ ਪਿੱਛੇ ਦੀ ਆਪਣੀ ਗਰੰਟੀ ਉਹ। ਦੋ ਦਿਨ ਹੋ ਗਏ ਆ, ਕੋਈ ਭਾਰ ਭੂਰ ਨਹੀਂ ਵਿਖਾਇਆ।
ਠੀਕ ਆ। ਲਓ ਵੀ
ਹਾਂ, ਤੇ ਜਿੱਥੋਂ ਦੇ ਆਪਾਂ ਲਈ ਘਰ ਵਾਲਿਆਂ ਕਈ ਦੁੱਧ ਬਥੇਰਾ ਦੱਸਦੇ ਆ, ਤੇਰਾਂ ਚੌਦਾਂ ਕਿਲੋਆਂ ਦੇ ਦੁੱਧ ਚੋਂਦੇ ਰਹੇ ਆ।
ਹਾਂ
ਜੇ ਇਹਦੇ ਸੂਪ ਇਹਦੇ ਵਿੱਚ ਐਂ ਪੂਰੀ ਤਸੱਲੀ ਕਰਾ ਕੇ ਦਵਾਂਗੇ ਆਪਣੇ ਘਰ।
ਹਾਂ
ਤੇ ਬਾਕੀ ਜਿੰਨੇ ਵੀ ਲੈਣੀ, ਬਾਕੀ ਸਾਰੇ ਸਮਝਦਾਰ ਹੈਗੇ ਵੀਰ ਜੀ।
ਹਾਂ, ਨਹੀਂ ਬਖਾਲੇ ਬਖੂਲੇ ਤਾਂ ਚਲੋ ਭਾਵੇਂ ਕੋਈ ਆਈਡੀਆ ਲੱਗ ਹੀ ਜਾਂਦਾ, ਭਾਵੇਂ ਤੇਰਾਂ ਚੌਦਾਂ ਲੀਟਰ ਦਾ ਹੀ ਬਖਾਲਾ
ਬਾਕੀ ਕੋਈ ਪੂੜਾ ਨਹੀਂ ਨਪਾਇਆ, ਇੱਕ ਤੇ ਕਹਿ ਦਈਏ ਥੋੜੇ ਦਿਨ ਖੜਦੀ ਆ, ਹਫਤਾ ਦਸ ਦਿਨ ਰਮਾਨ ਨਾਲ ਲੈ ਜਾਣੇ ਆ।
ਵੀ ਲੈ ਜੂ, ਹਜੇ ਸੌਖੀ ਆ ਮੈਂ, ਹੈਨਾ।
ਹਾਂਜੀ ਹਾਂਜੀ,
ਠੀਕ ਆ। ਤੇ ਇਹ ਨਿਸ਼ਾਨ ਕੀ ਮੁੱਲ ਕੀ ਡਿਮਾਂਡ ਕਰਦੀ ਇਹਦੀ?
ਮੁੱਲ ਤੇ ਭਾਵੇਂ ਇੱਕ ਪੰਜ ਦਸ ਜੋ ਮਰਜ਼ੀ ਕਰੀ ਜਾਈਏ, ਲੱਖ ਦੀ ਦੇ ਦਾਂਗੇ ਵੀਰ ਜੀ।
ਹਾਂ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ ਹੈ।
ਹਾਂਜੀ ਵੀਰ ਜੀ,
ਠੀਕ ਆ ਬਈ।
ਹਾਂ, ਜਾਇਜ਼ ਹੀ ਆਪਾਂ ਮੁੱਲ ਕੀਤਾ, ਵੱਧ ਮੁੱਲ ਨਹੀਂ ਕੀਤਾ ਵੀਰ ਜੀ।
ਲਓ ਵੀ, ਹਾਂ, ਬਾਕੀ ਲੱਖ ਦੇ ਵਿੱਚੋਂ ਵੀ ਖੁਸ਼ੀ ਨਾਲ ਕਰਦੀ ਮਾਨਤਾ ਨਾ।
ਹਾਂ, ਕੋਈ ਨਹੀਂ, ਥੋੜਾ ਬੜਾ ਮਾਨਦਾਨ ਕਰਨਾ, ਜ਼ਿਆਦਾ ਨਹੀਂ ਹੋਣਾ ਵੀਰ ਜੀ, ਆਪਾਂ ਮੁੱਲ ਜਾਇਜ਼ ਹੀ ਪਾਉਂਦੇ ਆ।
ਹਾਂ ਠੀਕ ਆ ਬਾਈ।
ਹਾਂ, ਤੁਹਾਨੂੰ ਪਤਾ ਕੋਈ ਇੱਕ ਵੀਹ ਪੰਜੀ ਤੋਂ ਘੱਟ ਕੋਈ ਗੱਲ ਨਹੀਂ ਕਰਦਾ, ਆਪਾਂ ਨੂੰ ਜਾਇਜ਼ ਮਿਲੀ ਤਾਂ ਆਪਾਂ ਜਾਇਜ਼ ਹੀ ਦੇਣੀ ਵੀਰ ਜੀ।
ਲਓ ਵੀ, ਚਲੋ ਜੀ।
ਹਾਂ,
ਸੋ ਬਾਕੀ ਭੈਣ ਭਰਾ ਆਪਣੇ ਸੱਜਣ ਵੀਰਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਕਿਹੜੇ ਭਾਅ ਪਸ਼ੂ ਤੋਲਣਾ, ਠੀਕ ਹੈ ਜੀ, ਕਿਹੜੇ ਭਾਅ ਪਸ਼ੂ ਵਿਕਣਾ। ਸੋ ਡਿਮਾਂਡ ਇੱਕ ਦਸ ਪੰਜ ਕੁਛ ਵੀ ਆ, ਇੱਕ ਲੱਖ ਦੇ ਵਿੱਚੋਂ ਮਾਨਤਾਨ
ਜੇ ਆਪਾਂ ਇੱਕ ਵੀਹ ਪੰਜੀ ਤਾਂ ਕਰਦੇ ਮੁੱਲ ਤੇ ਤਾਂ ਵੀ ਮੱਝ ਵਿਕਦੀ ਸੀ, ਆਪਾਂ ਫਾਲਤੂ ਮੁੱਲ ਨਹੀਂ ਵੀਰ ਜੀ ਕਰਨਾ।
ਆ। ਬਿਲਕੁਲ ਜੀ ਬਿਲਕੁਲ, ਵੀ ਚੱਲਦਾ ਕੀ ਕੁਛ ਨਹੀਂਗਾ ਹਨਾ।
ਹਾਂ ਹਾਂਜੀ
ਗੱਲ ਤੇ ਵੀ ਜੇ ਆਪ ਨੂੰ ਚਲੋ ਜਾਇਜ਼ ਮਿਲੀ, ਦੋ ਪੈਸੇ ਕਮਾਈ ਕਰਨੀ ਆ, ਦੋ ਰੁਪਈਏ ਲੈਣੇ ਹੁੰਦੇ, ਵਪਾਰ ਲੈਣ ਦਾ ਕੰਮ ਆ।
ਹਾਂਜੀ,
ਤੇ ਬਾਕੀ ਵੇਨਸ ਵੂਨਸ ਕਾਫੀ ਜ਼ਿਆਦੀਆਂ ਨੇ ਪਿੰਡੇ ਉੱਪਰ, ਤੁਸੀਂ ਵੇਖੋਗੇ ਕਾਫੀ ਵੇਨਸ ਵੂਨਸ ਤੁਹਾਨੂੰ ਨਜ਼ਰ ਆ ਜਾਣਗੀਆਂ। ਤੇ ਪਤਲੇ ਪਿੰਡੇ ਦੇ ਵਿੱਚ ਮੈਂ ਆ। ਇੱਧਰ ਜਿਹੜੀ ਤੁਹਾਨੂੰ ਇੱਕ ਵਾਰੀ ਫੇਸ ਕੁਆਲਿਟੀ ਫੇਰ ਦਿਖਾ ਦਈਏ, ਆਹ ਦੇਖੋ ਜੀ।
ਆ ਐਨੂੰ।
ਸੋ ਕਿਉਂਕਿ ਮਾਲ ਜਿਹੜਾ ਦੋਸਤੋ ਅੱਜ ਭਲਕ ਦੇ ਵਿੱਚ ਆਇਆ, ਕੋਈ ਇੱਕ ਦੋ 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 ਤਿੰਨ ਦਿਨ ਦਾ ਸਮਾਂ ਹੋਇਆ, ਇਸ ਕਰਕੇ ਭਾਰ ਪਿੱਛੇ ਦੀ ਜਿਹੜੀ ਆ ਉਹ ਤਸੱਲੀ ਇਹ ਆ ਵੀ ਦੋ ਤਿੰਨ ਦਿਨਾਂ ਦੇ ਵਿੱਚ ਕਿਸੇ ਰਕਮ ਦੀ ਕੋਈ ਗੱਲਬਾਤ ਵੇਖਣ ਦੇ ਵਿੱਚ ਨਹੀਂ ਨਜ਼ਰ ਆਏਗੀ, ਤੇ ਕੋਈ ਭਰਾ ਆਪਦੀ ਤਸੱਲੀ ਕਰ ਲੇ। ਇੱਧਰ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ, ਆਹ ਕਰ ਲਓ ਚੈੱਕ ਜੀ।
ਬਾਕੀ ਐ ਕੋਈ ਸਾਫ ਕੋਈ ਫੋੜ ਛਾਂਗ ਨਹੀਂ ਆਈ, ਪੱਧਰ ਚੱਡਾ ਵਾ।
ਹਾਂ
ਚੱਲ ਕਰਮਾਂ ਵਾਲੀ।
ਹਾਂ, ਨਹੀਂ ਚੰਗਾ ਸੋਹਣਾ ਚੱਡਾ ਲੇਵਾ ਸਾਫ ਆ।
ਹਾਂ, ਆਹ ਚੱਡਾ ਵੀ ਤਾਂ ਤੱਕ ਪੂਰਾ ਸਾਰ ਤੱਕ ਭਰਨ ਹੀ ਆ।
ਹਾਂ ਹਾਂ ਠੀਕ ਹੈ ਜੀ। ਲੈ ਵੀ ਨਿਸ਼ਾਨ ਅੱਗੇ ਨੈਕਸਟ ਆਪਣੇ ਕੋਲ ਇੱਕ ਬੱਚੀ ਆ ਜਾਂਦੀ ਹੈ ਪਲੂਣ, ਦੋਂਦੀ ਬੱਚੀ ਆ।
ਇਹ ਪਿਓਰ ਦੋ ਦੰਦ ਵੀਰ ਜੀ। ਹਾਂਜੀ, ਦੋਂਦੀ ਆ।
ਲਓ ਵੀ ਇਹ ਦੋਂਦੀ ਬੱਚੀ ਆ ਗਈ, ਠੀਕ ਹੈ ਜੀ। ਐਚ ਐਫ ਦੇ ਵਿੱਚ ਕ੍ਰਾਸ ਬੱਚੀ ਆ, ਲਵੀ ਜੀ ਆ। ਤੇ ਬਾਕੀ ਤੁਸੀਂ ਆ ਪ੍ਰੋਪਰ ਦੇਖੋ, ਪਲੂਣ ਪਹਿਲਾ ਸੂਆ ਬੱਚੀ ਨੇ ਸੂਣਾ। ਤੇ ਸਮਾਂ ਇਹਦਾ ਨਿਸ਼ਾਨ ਕਿੰਨਾ ਕੁ ਟਾਈਮ ਅਜੇ ਲੈ ਜਾਊ?
ਇਹ ਵੀਰ ਜੀ ਹਫਤਾ ਦਸ ਦਿਨ ਖੜਦੀ ਇਹ ਵੀ।
ਹਫਤਾ ਦਸ ਦਿਨ।
ਹਾਂਜੀ, ਥੱਲਿਓਂ ਸਫਾਈ ਆ, ਬਾਕੀ ਠੰਡੀ ਠੁੰਡੀ ਪੂਰੀ ਆ।
ਬਾਕੀ ਥੱਲਿਓਂ ਬੜੀ ਸਫਾਈ ਸਫੂਈ ਆ। ਹਾਂ ਆਹ ਦੇਖੋ,
ਬਾਕੀ ਇਹਦੇ ਵਿੱਚ ਸ਼ਹਿਦ ਆਉਂਦਾ ਪੂਰਾ।
ਚੱਪਣ ਸ਼ਹਿਦ ਹੀ ਆਉਂਦਾ ਨਾ।
ਹਾਂ, ਸ਼ਹਿਦ ਹੀ ਆਉਂਦਾ।
ਲਓ ਵੀ ਟਿੱਪਣ ਜੇ ਦੋਸਤੋ ਸ਼ਹਿਦ ਹੀ ਆਉਂਦਾ। ਸੋ ਲਵੀ ਬੱਚੀ ਹੈ ਤੇ ਕੱਦ ਹਾਈਟ ਦੀ ਜੇਕਰ ਗੱਲ ਕਰ ਲਈਏ ਤੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਬੱਚੀ ਹਜੇ ਵਾਧਾ ਕਰੂਗੀ ਕਿਉਂਕਿ ਹਜੇ ਤਕਰੀਬਨ ਪੰਜ ਸਾਲ ਜਵਾਨ ਹੁੰਦੇ ਤੱਕ ਪਸ਼ੂ ਵੱਧਦੇ ਆ, ਠੀਕ ਆ ਜੀ। ਤੇ ਦੋ ਦੰਦ ਕਨਫਰਮ ਆ, ਹੋ ਸਕਿਆ ਤੇ ਵੀਡੀਓ ਵਿੱਚ ਤੁਹਾਨੂੰ
ਨਹੀਂ ਨਹੀਂ ਵਿਖਾਵਾਂਗੇ ਵਿਖਾਵਾਂਗੇ ਵੀਰ ਜੀ, ਕਹਿੰਦੀਆਂ ਗੱਲਾਂ ਨਹੀਂ ਆ।
ਆ। ਠੀਕ ਆ,
ਜੇ ਦੋ ਦੰਦ ਹੈਗੀ ਤੇ ਦੋ ਦੰਦ ਹੀ ਕਹਿਣਾ ਵਾ
ਚਲੋ ਜੀ,
ਨਾ।
ਹਜੇ ਲੈ ਜੂਗੀ ਅੱਠ ਸੱਤ ਦਿਨ।
ਵੀਰ ਜੀ ਦਸ ਦਿਨ ਮਾਂ ਨਾ ਮੰਨ ਕੇ, ਰਾਤ ਕੱਚੀ ਮੰਨ ਕੇ ਸੌਦਾ ਕਰੇ ਆਪਣੇ ਨਾਲ।
ਬਾਕੀ ਰੰਗ ਬਾਜ ਆ ਕਰਮ ਵਾਲੀ ਹੈ ਨਾ।
ਹਾਂਜੀ, ਬਾਕੀ ਰਾਜੀ ਰੂਜੀ ਪੂਰੀ ਹਜੇ ਤੇ ਵੱਛੀ ਨੇ ਖੁੱਲਣਾ ਵਾ।
ਆਹ ਦੇਖੋ, ਹਾਂ ਸੋ ਫੇਸ ਕੁਆਲਿਟੀ ਵੇਖੋ, ਲਵੀ ਜੀ ਬੱਚੀ ਆ। ਵੈਸੇ ਵੀ ਮੂੰਹੋਂ ਦੰਦੀ ਦੋਸਤੋ ਪਸ਼ੂ ਬਣਦੇ ਸੌਰ ਤੇ ਘੱਟ ਹੀ ਆ, ਕਦੀ ਟਾਵਾਂ ਟੱਲਾ ਪਸ਼ੂ ਵੀ ਚੰਗੀ ਕੇਅਰ ਕਿਸੇ ਭਰਾ ਨੇ ਕੀਤੀ ਆ ਵੀ ਦੋਂਦੀਆਂ ਖੀਰੀਆਂ ਸੁੰਦੀਆਂ ਨੇ। ਤੇ ਦੋਂਦੀ ਬੱਚੀ ਜਿਹੜੀ ਆ ਤੁਸੀਂ ਸਾਹਮਣੇ ਦੇਖ ਰਹੇ ਜੀ। ਸੋ ਲੇਵੇ ਲੂਵੇ ਦੀ ਢਿੱਲ ਬਹੁਤ ਸੋਹਣੀ ਹੈ, ਥੱਲਿਓ ਤੁਸੀਂ ਵੇਖੋਗੇ ਝੋਲਾ ਝਾਲਾ ਬਹੁਤ ਸੋਹਣਾ ਕਰਮਾਲੀ ਦਾ ਤੇ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ। ਵੈਸੇ ਹੁਣ ਵੀ ਜਿਹੜਾ ਬਿਲਕੁਲ ਬਸਮਾ ਤੋਂ ਬਿਨਾਂ ਵੀ ਜਿਹੜਾ ਮੁੱਠੀ ਥਣ ਆ।
ਬਾਕੀ ਥੋੜੀ ਜਿਹੀ ਡਰਦੀ ਆ, ਉਦਾਂ ਨਹੀਂ ਕੁਛ ਆਂਦੀ ਨਹੀਂ ਆ, ਜਿੱਦਾਂ ਮਰਜ਼ੀ ਹੱਥ ਉੱਤੇ ਫੇਰੀ ਜਾਓ ਵੀਰ ਜੀ।
ਆਹ ਆਹ ਹਾਂ
ਹਾਂ, ਥਣ ਥੁਣ ਵੀ ਪੂਰਾ ਸਪੈਸ਼ਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ।
ਚੰਗੀ ਆ, ਨਵਾਂ ਅੰਗ ਆ ਹਨਾ, ਬੱਚੀ ਬਹੁਤ ਪਿਆਰੀ ਆ। ਸੋ ਇਧਰੋਂ ਕਨਫਰਮ ਆਪਾਂ ਕਰਾ ਦਿੰਦੇ ਹਾਂ ਜੇਕਰ ਮੂੰਹ ਫੜ ਕੇ।
ਨਹੀਂ ਨਹੀਂ ਮੂੰਹ ਫੜਾਉਂਦੀ ਵੀਰ ਜੀ ਆ, ਪਿਓਰ ਦੋ ਦੰਦ ਆ ਤੇ।
ਆ ਲਓ ਜੀ, ਲਓ ਜੀ, ਠੀਕ ਆ। ਸੋ ਦੋਨ ਦੇ ਬਰਾਬਰ ਹੀ ਕੀਤੇ ਆ ਜੀ।
ਹਾਂ, ਦੂਜੇ ਦੁੱਧ ਦੰਦ ਆ ਵੀਰ ਜੀ, ਤਾਈਓ ਦੋਂਦੀ ਗਿਆ ਨਾ।
ਆ ਬਾਕੀ ਚੌਕ ਛੇਕ ਕੰਨੀਆਂ ਦੁੱਧ ਦੰਦ ਆ।
ਹਾਂ ਹਾਂਜੀ,
ਤੇ ਇਹ ਵੱਛੀ ਦੋਸਤੋ ਮੂੰਹੋਂ ਦੰਦੀ ਕਨਫਰਮ ਤੁਹਾਨੂੰ ਕਰਾ ਦਿੱਤੀ ਆ। ਸੋ ਪਸੰਦ ਆਊਗੀ, ਬਿਲਕੁਲ ਲਵੀ ਜੀ ਵੱਛੀ ਆ, ਢਿੱਲ ਢੁੱਲ ਬਹੁਤ ਆ। ਅੱਠਾਂ ਦਸਾਂ ਕੁ ਦਿਨਾਂ ਦਾ ਆਈਡੀਆ ਲਾ ਕੇ ਕੋਈ ਭਰਾ ਸੌਦਾ ਕਰ ਲੇ। ਬਹੁਤ ਪਿਆਰੀ ਵੱਛੀ ਆ। ਤੇ ਕੀ ਮੁੱਲ ਡਿਮਾਂਡ ਕਰਤੀ ਇਹਦੀ?
ਮੁੱਲ ਸੱਠ ਪੈਂਹਠ ਜੋ ਮਰਜ਼ੀ ਕਰੀਏ, ਸਤਵੰਜਾ ਹਜ਼ਾਰ ਦੀ ਜੈਸ ਨੂੰ ਦੇਵਾਂਗੇ।
ਸਤਵੰਜਾ ਹਜ਼ਾਰ ਦੀ।
ਹਾਂਜੀ ਹਾਂ,
ਠੀਕ ਆ ਬਈ, ਚਲ ਬਾਕੀ ਵੇਖ ਲਈ ਮੌਕੇ ਤੇ ਕੋਈ ਸੱਜਣ ਨੇੜੇ।
ਮੌਕੇ ਤੇ ਆਪਾਂ ਪਹਿਲੇ ਜਾਇਜ਼ ਕੀਤਾ, ਤੁਹਾਨੂੰ ਵੀ ਪਤਾ ਪੈਂਹਠ ਸੱਤਰ ਤੋਂ ਕੋਈ ਘੱਟ ਗੱਲ ਕਹਿੰਦਾ, ਆਪਾਂ ਫੇਰ ਵੀ ਖਿੱਚ ਕੇ ਕੰਮ ਰੱਖਣ ਦਾ ਆ।
ਅੱਛਾ ਚੱਲ ਵੀ,
ਹਾਂ ਹਾਂ ਦੇ ਨਾਲ ਪਚਵੰਜਾ ਹਜ਼ਾਰ ਦੀ ਦੇਣੀ ਆ।
ਚਲੋ ਲਓ ਵੀ ਇਹ ਪਚਵੰਜਾ ਹਜ਼ਾਰ ਦੀ ਵੈੜ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਸੋ ਇਹ ਵੱਛੀ ਦੀ ਡਿਟੇਲ ਆ ਤੇ ਬਾਕੀ ਮੂੰਹੋਂ ਦੰਦੀ ਤੁਹਾਨੂੰ ਨੋਟ ਕਰਾਤਾ। ਇੱਧਰ ਇੱਕ ਨਿਸ਼ਾਨ ਇੱਕ ਲਾਸਟ ਵਿੱਚ ਆਪਣੇ ਕੋਲ ਆਹ ਨਗ ਆ ਗਿਆ,
ਇਹ ਵੀਰ ਜੀ ਬਾਰਾਂ ਦਿਨਾਂ ਦੇ ਕੱਚੀ ਆ।
ਬਾਰਾਂ ਤੇਰਾਂ ਕੁ ਦਿਨ।
ਹਾਂਜੀ, ਇਹ ਦੂਜਾ ਸੂਆ ਸੂਣੀ ਆ।
ਠੀਕ ਆ ਬਾਈ।
ਹਾਂ,
ਲਓ ਵੀ ਸੈਕਿੰਡ ਟਾਈਮਰ ਆ, ਦੂਜਾ ਸੂਆ ਇਹ ਵੈੜ ਨੇ ਸੂਣਾ। ਤੇ ਬਾਕੀ ਝੋਲਾ ਝਾਲਾ ਵਿਖਾਲਾ, ਢਿੱਲ ਢੁੱਲ ਥੱਲਿਓਂ ਤੁਸੀਂ ਵੇਖੋ ਕਾਫੀ।
ਨਾ ਡਰ ਕੁਛ ਨਹੀਂ ਆਂਦੇ।
ਬਾਰਾਂ ਤੇਰਾਂ ਕੁ ਦਿਨ ਦਾ ਹਜੇ ਸਮਾਂ ਬਾਕੀ ਆ, ਦੂਜਾ ਸੂਆ। ਆਹ ਦੇਖੋ
ਇਹ ਆਪਾਂ ਆਪਣੇ ਸਾਂਝ ਵਾਲੇ ਬੰਦਿਆਂ ਤੋਂ ਲਈਏ, ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ ਵੀਰ ਜੀ।
ਪਲੂਣ ਦੇ ਹਨਾ।
ਹਾਂਜੀ, ਤੇ ਹੁਣ ਦੂਜਾ ਸੂਆ ਸੂਣੀ ਆ ਤੇ ਐ ਤਸੱਲੀਆਂ ਪੂਰੀਆਂ ਕਰੂਗੀ ਹੁਣ ਵੀ ਦੁੱਧ ਦੀਆਂ।
ਠੀਕ ਆ, ਹਾਂ ਠੀਕ ਆ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਬਣ ਜਾਣਾ ਕਾਫੀ ਥੱਲਿਓਂ ਕਰਮ ਵਾਲੀ ਦਸਾਂ ਤੋਂ ਬਾਰਾਂ ਦਿਨਾਂ ਦੇ ਵਿੱਚ।
ਹਾਂ, ਇਹਦੇ ਵੱਛੀ ਖੁੱਲਣ ਦਈ ਆ, ਇਹ ਦਸ ਪੰਦਰਾਂ ਦਿਨ ਅਰਮਾਨ ਨਾਲ ਲੈਣੇ ਵੀਰ ਜੀ।
ਤੇ ਵੀ ਉਹਦੀ ਗੱਲ ਸੁਣੋ ਵੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ ਹੈ ਭਾਊ, ਉਹ ਗੱਲ ਹੀ ਬਣ ਜਾਣੀ ਹੈ।
ਹਾਂ
ਚਲੋ ਬਾਕੀ ਨਿਸ਼ਾਨ ਟਿੱਪਣ ਟੁੱਪਣ ਇੱਕੋ ਜਿਹਾ ਨਿਆਰਾ।
ਇੱਕ ਨੰਬਰ ਵੀਰ ਜੀ, ਇੱਕ ਨੰਬਰ। ਆਪਾਂ ਚਵਾਈ ਖੁਦ ਇਹਦੇ ਹੱਥੀ ਕੀਤੀ ਆ ਨਾ ਜਦੋਂ ਪਹਿਲਣ ਸੂਈ ਆ।
ਅੱਛਾ ਅੱਛਾ ਅੱਛਾ।
ਹਾਂ, ਆਪਾਂ ਆਪਦੇ ਬੰਦੇ ਬਾਹਰੋਂ ਨਹੀਂ ਇਹ ਗਾਂ ਲਈ ਵੀਰ ਜੀ।
ਲਓ ਜੀ, ਠੀਕ ਹੈ ਜੀ।
ਹਾਂ,
ਸੋ ਇੱਕ ਵਾਰੀ ਪੂਰੀ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ, ਫੇਸ ਕੁਆਲਿਟੀ, ਬਾਡੀ ਸਟਰਕਚਰ ਵੇਖੋ ਤੁਸੀਂ, ਤੇ ਵਜਨ ਵੇਟ ਕਰਮ ਵਾਲੀ ਦਾ ਪੂਰਾ, ਤੇ ਕੱਦ ਵੀ ਮੀਡੀਅਮ ਮੰਨ ਕੇ ਹੀ ਸੌਦਾ ਤੁਸੀਂ ਕਰ ਲਿਆ ਜੇ, ਠੀਕ ਆ। ਤੇ ਢਿੱਲ ਕੋਈ ਫੋੜ ਛਾਂਗ ਨਹੀਂ ਗੀ, ਕੋਈ ਬੱਚਾ ਨਹੀਂ ਗਾ ਐਕਸਟਰਾ ਨਾਲ, ਚਾਰੇ ਥਣ।
ਬਾਕੀ ਥੋੜੀ ਡਰਦੀ ਆ, ਉਦਾਂ ਆਂਦੀ ਨਹੀਂ ਕੁਛ ਵੀ, ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਜਾਓ, ਉਹ ਉੱਪਰੇ ਤੋਂ ਡਰਦੀ ਆ।
ਅੱਛਾ, ਬਾਕੀ ਦੋਵੇਂ ਥਣਾਂ ਥੁਣਾਂ ਵਾਲੇ ਪਾਸੇ ਦੋਵਾਂ ਦੀ ਪੂਰੀ ਸਫਾਈ ਆ।
ਹਾਂਜੀ, ਪੂਰੀ ਵੀਰ ਜੀ, ਸਾਰੇ ਮਾਲ ਦੀ ਆਪਣੀ ਤਸੱਲੀ ਵੀਰ ਜੀ।
ਹਾਂ ਲੈ ਵੀ ਨਿਸ਼ਾਨ ਕੀ ਮੁੱਲ ਕਰਤਾ ਬਈ ਦਾ?
ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ, ਇਹਦਾ ਸੱਠ ਪੈਂਹਠ ਨਹੀਂ ਕਰਨਾ, ਇਹ ਵੀ ਇੱਕੋ ਸੇਮ ਰੇਟ ਤੇ ਦੇ ਦੇਣੀ ਆ ਪਚਵੰਜਾ ਪਚਵੰਜਾ ਦੇ।
ਹਾਂ ਪਚਵੰਜਾ ਪਚਵੰਜਾ ਦੀ
ਅੱਜ ਜਿੰਨਾ ਰੇਟ ਪਾਉਂਦੇ ਉਹਨੇ ਤੇ ਦੇਣੀ ਆ, ਜੇ ਸਵਾ ਕੇ ਵੇਚੀਆਂ ਫਿਰ ਵੱਧ ਵੇਚਾਂਗੇ ਵੀਰ ਜੀ।
ਇਹ ਦਸ ਦੀ ਜੋੜੀ ਬਣ ਗਈ ਆ।
ਹਾਂਜੀ, ਇੱਕ ਦਸ ਦੀ।
ਲਓ ਵੀ ਇੱਕ ਦਸ ਦੀ ਜੋੜੀ ਹੋ ਗਈ ਆ, ਠੀਕ ਆ।
ਹਾਂ
ਤੇ ਕਿਸੇ ਭਰਾ ਨੇ ਬਿਲਕੁਲ ਜੋੜੇ ਦਾ ਵੀ ਸੌਦਾ ਮਾਰਨਾ ਤੇ ਉਹ ਵੀ ਤੁਹਾਨੂੰ ਪਤਾ ਲੱਗ ਹੀ ਗਿਆ।
ਉਹਦੇ ਵਿੱਚੋਂ ਚਲੋ ਕੋਈ ਦੋ ਸੌ ਰੁਪਈਆ ਕੋਈ ਛੋੜ ਕੇ ਤੇ ਮਾਨਤਾਨ ਹੋਰ ਖੁਸ਼ੀ ਨਾਲ ਹੋ ਜੂਗੀ। ਸੋ ਸਿੰਗਲ ਸਿੰਗਲ ਦਾ ਰੇਟ ਜਿਹੜਾ ਪਚਵੰਜਾ ਪਚਵੰਜਾ ਹਜ਼ਾਰ ਦਾ।
ਅੱਗੇ ਆਪਾਂ ਪਿੱਛੇ ਜੇ ਲਿਆਂਦੀ ਚੌਗੀ ਵੱਛੀ ਲਿਆਂਦੀ ਸੀ ਪਹਿਲਣ, ਕੋਈ ਆਂਦਾ ਸੀ ਨਾ ਦੁੱਧ ਭਰਨਾ ਨਹੀਂ, ਆਪਾਂ ਅਠਾਰਾਂ ਕਿਲੋ ਦੁੱਧ ਚਵਾ ਕੇ ਦਿੱਤਾ।
ਹਾਂ
ਅਠਾਰਾਂ ਕਿਲੋ ਦੀ ਮਗਰੋਂ ਗਰੰਟੀ ਆ, ਇਹਦੀ ਮਾਂ ਦੇ ਦੁੱਧ ਬੜਾ ਦਿੰਦੀ ਸੀ, ਅਠਾਰਾਂ ਕਿਲੋ ਹੀ ਦੁੱਧ ਚਵਾ ਕੇ ਦਿੱਤਾ ਆਪਾਂ।
ਆ ਤੇ ਚਵਾ ਚਵਾ ਕੇ ਦਿੱਤਾ।
ਹਾਂ, ਚਵਾ ਕੇ ਦਿੱਤਾ, ਕਹਿਣ ਵਾਲੀਆਂ ਗੱਲਾਂ ਨਹੀਂ ਆ। ਹੁਣ ਜਿੰਨਾ ਜਿੰਨਾ ਦੁੱਧ ਹੁਣ ਜੇ ਤੇ ਆਪਣੇ ਘਰ ਸੂਪੀਆਂ ਤੇ ਪੂਰੀ ਤਸੱਲੀ ਕਰਾ ਕੇ ਦੇਵਾਂਗੇ ਵੀਰ।
ਠੀਕ, ਹਾਂ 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 ਚੌਗੀ ਸੀ ਉਹ ਨਿਸ਼ਾਨ ਵੀ, ਚੌਗੀ ਚੌਗੀ ਸੀ।
ਹਾਂ, ਚੌਗੀ ਸੀ ਵੀਰ ਜੀ ਉਹ। ਹਾਂ,
ਠੀਕ ਆ। ਲਓ ਵੀ ਇਹ ਦੋਸਤੋ ਰੇਟ ਆ ਪਚਵੰਜਾ ਪਚਵੰਜਾ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਤੁਹਾਨੂੰ, ਇੱਕ ਲੱਖ ਦਸ ਹਜ਼ਾਰ ਦੀ ਜੋੜੀ ਆ। ਤੇ ਇੱਧਰ ਜਿਹੜੀ ਇੱਕ ਮੱਝ ਤੁਹਾਨੂੰ ਦਿਖਾਤੀ ਆ, ਕਾਫੀ ਸਾਫ ਸੁਥਰੀ ਮੱਝ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਜਿਹੜੇ ਮੇਰੇ ਭਰਾ ਨੇ ਤਕਰੀਬਨ ਇੰਨੇ ਕੁ ਪੈਸੇ ਲਾਉਣੇ ਆ, ਠੀਕ ਆ, ਤੇ ਚੰਗੀ ਮੱਝ ਲੱਭ ਰਹੇ ਹੋ ਤੁਸੀਂ, ਗੱਭਣ ਮੱਝ ਆ, ਹਜੇ ਵੀ ਪੰਜ ਸੱਤ ਕੁ ਦਿਨ ਸੂੰਦੀ ਨਹੀਂਗੀ ਤੇ ਚੰਗੀ ਥੱਲਿਓ ਬਣ ਬੁਣ ਜਾਊਗੀ। ਤੇ ਇੱਕ ਇੱਧਰ ਬਿਲਕੁਲ ਹੌਲੇ ਰੇਟ ਦੇ ਵਿੱਚ ਕੋਈ ਪਝੱਤਰ ਹਜ਼ਾਰ ਯੈਸ ਨੋ ਜਿਹੜੀ ਇਹ ਮੱਝ ਮਿਲ ਜੂਗੀ, ਨੌ ਕਿਲੋ ਦੁੱਧ, ਮਹੀਨੇ ਕੁ ਦੀ ਸੂਈ ਆ, ਮਗਰ ਕੱਟਾ। ਸੋ ਇਹ ਅੱਜ ਨਗ ਨੇ ਟੋਟਲ ਚਾਰ ਨਿਸ਼ਾਨ ਸਿੰਘ ਹੋਣਾ ਦੇ ਕੋਲ, ਤੇ ਕਰੋ ਮੇਰਾ ਭਰਾ ਸੰਪਰਕ ਇੱਥੇ ਆਣ ਕੇ ਕਿਸੇ ਭਰਾ ਨੇ ਵੇਖਣੇ ਆ, ਤੇ ਲੋਕੇਸ਼ਨ ਆਪਾਂ ਤੁਹਾਨੂੰ ਨੋਟ ਕਰਾ ਹੀ ਦਿੱਤੀ ਆ, ਤੇ ਨਿਸ਼ਾਨ ਇੱਕ ਨੰਬਰ ਕਰ ਦੇ ਥੋੜੇ।
ਨੰਬਰ ਹੈ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ।
ਭਰਾਵੋ ਇਹ ਗੱਲਬਾਤ ਆ, ਠੀਕ ਆ ਜੀ, ਤੇ ਮੇਰਾ ਭਰਾ ਕਰਦੇ ਰਹੋ ਕਰੋ ਕਾਲ, ਪਸ਼ੂ ਆਉਂਦੇ ਰਹਿੰਦੇ ਆ ਜਾਇਜ਼ ਰੇਟਾਂ ਦੇ ਉੱਤੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।